ਸਾਹੀਕਾਲ ਜੀ ਜਿੱਦਣ ਪੱਤੀ ਦੁਲਚੀ ਦੇ ਇੱਕ ਮੁੰਡੇ ਦਾ ਮੁੰਡਾ ਫੈਕਚਰ ਹੋਇਆ ਡਿੱਗ ਗਿਆ ਉਹ ਉਦੋਂ ਆਪਾਂ ਕਿਸ਼ਤੀ ਲੈ ਕੇ ਆ ਜਿਹੜਾ ਰਸਤਾ ਤੁਸੀਂ ਦੇਖ ਰਹੇ ਹੋ ਇਸ ਟਾਈਮ ਤਾਂ ਜਰੂਰ ਸੁੱਕਾ ਹੈ ਪਰ ਇੱਥੋਂ ਅਸੀਂ ਕਿਸ਼ਤੀ ਪਾ ਕੇ ਲੈ ਗਏ ਉਹ ਸਾਹਮਣੋਂ ਆਪਾਂ ਖਰਮ ਜੇ ਤਾਰਾਂ ਵੱਢ ਗਏ ਆ ਤਕਰੀਬਨ 1.5 ਕਿਲੋਮੀਟਰ ਬਾਅਦ ਇਹ ਬੂਟਿਆਂ ਦੇ ਵਿੱਚੋ ਵਿੱਚ ਜਾ ਗਏ ਉਹ ਉੱਥੇ ਅੱਗੇ ਐਂਬੂਲੈਂਸ ਵਿੱਚ ਪਾਇਆ ਏ ਇੱਥੋਂ ਕਿਸ਼ਤੀ ਪੈਂਦੀ ਇੱਥੋਂ ਕਿਸ਼ਤੀ ਪਾ ਕੇ ਲੈ ਕੇ ਗਏ ਜੀ ਇੱਥੋਂ ਪਹਿਲਾਂ ਕਿਸ਼ਤੀ ਅਸੀਂ ਆ ਬੂਟਿਆਂ ਵਿੱਚੋਂ ਕੀਤੀ ਹੈ ਤਾਂ ਜਾ ਕੇ ਬੇਲੇ ਕਿਸ਼ਤੀ ਲੱਗੀ ਹੈ ਤੇ ਬੇਲੇ ਤੇ ਬੰਦੇ ਆ ਬੰਦਾ ਆਪਾ ਬਿਠਾੜ ਕੇ ਸਾਰਾ ਪਾਣੀ ਸੀ ਇੱਥੇ ਸਾਰੇ ਪਾਣੀ ਕਿੰਨੇ ਦਿਨ ਪਹਿਲਾਂ ਪਰसों ਦੀ ਗੱਲ ਹੈ ਜੀ ਪਰसों ਮੁੰਡਾ ਲੱਗਾ ਗਿਆ ਜੀ ਇੱਕ ਦਿਨ ਪਹਿਲੇ ਤੇ ਪਾਣੀ ਸੀ ਕੱਲੇ ਸੁੱਕਿਆ ਹਾਂਜੀ ਪਰसों ਪਰਸੋਂ ਲੱਗਾ ਗਿਆ ਭਰਾਵਾ ਤੁਹਾਨੂੰ ਦਿਖ ਰਿਹਾ ਤੁਹਾਡੇ ਮੈਂ ਉਹੀ ਕਹਿੰਦਾ ਕਿ ਕਦ ਭਾਈ ਪੰਜਾਬ ਤੇ ਐਸੇ ਚਾਹੀਦੇ ਯਾਰ ਹਾਂਜੀ ਚਲੋ ਵੀ ਮੈਂ ਬਾਬੇ ਨੂੰ ਅਰਦਾਸ ਕਰਦੇ ਦੂਨੀ ਯਾਰ ਦੀ ਰੱਬ ਨੂੰ ਅਰਦਾਸ ਕਰਦੇ ਰੱਬਾ ਜੇ ਪੰਜਾਬ ਤੇ ਜਮਾਨਾ ਨਾ ਧੱਕਾ ਧਟਵਾ 6 ਫੁੱਟ ਦੇ ਨਹੀਂ ਮੈਂ ਮੈਂ ਇੱਕ ਗੱਲ ਹੈ ਜੀ ਅਸੀਂ ਮੈਂ ਗੱਲ ਪਿਸਤਲ ਦੀ ਤਾਂ ਲੱਗਿਆ ਕਰਨਾ ਉਹ ਸਰਦਾਰ ਉਦਮ ਸਿੰਘ ਪਰ ਲੱਗੀ ਹੈ ਹਾਂਜੀ ਜੀ ਜਿਗਰੇ ਨਾ ਮਿਲਣ ਬਾਜ਼ਾਰੋਂ ਪਿਸਟਲ ਤਾਂ ਮਿਲ ਜਾਂਦੇ ਐ ਕਹਿੰਦੇ ਪ੍ਰਮਾਤਮਾ ਜਿਗਰਾ ਦੇ ਕੇ ਭੇਜੀ ਪੰਜਾਬ ਚੋਂ ਪੰਜਾਬ ਵਾਲੇ ਦੇ ਜਿਗਰੇ ਹੈ ਵੀ ਹੈਗੇ ਆ ਕਹਿੰਦੇ ਹੁੰਦੇ ਪੰਜਾਬ ਦੇ ਜੰਮਿਆਂ ਨੂੰ ਨਿੱਤ ਮਹਿਮਾ ਆ ਦੇਖੋ ਇੱਕ ਗੱਲ ਹੋਰ ਹੈ ਬੇ ਇੱਕ ਸਪੇਤਾ ਇੱਕ ਕੇ ਹਮਾਰਕ ਗੱਲ ਐਦਾ ਵੀ ਜਿਹੜੀ ਜਮਨਾਪਰ ਵਾਲੀ ਗੱਲ ਹੈ ਜਮਨਾਪਰ ਦੀ ਰਾਜਨੀਤੀ ਉਹ ਪੰਜਾਬ ਚ ਬਿਲਕੁਲ ਨਹੀਂ ਚੱਲਦੀ ਇੱਧਰ ਵਾਲੇ ਦੁਆਲੇ ਦੇਖ ਲਓ ਨਾ ਅਗਲੀ ਗੱਲ ਮੈਂ ਬੋਲਣੀ ਨਹੀਂ ਹੈ ਪੰਜਾਬ ਸਾਰਾ ਇੱਕ ਜੁਟਾ ਹੈ ਤੇ ਇੱਕ ਜੁਟਾ ਰਹੇਗਾ ਜਿੰਨੀਆਂ ਮਰਜ਼ੀ ਮਾਰਾ ਵਜਣਾ ਆਪਾਂ ਇੱਕ ਜੁਟੀ ਰਹੂਗੇ ਹਮੇਸ਼ਾ ਠੀਕ ਹੈ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅ